ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮਾਣ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਹੀਰ ਤੇ ਰਾਂਝੇ ਦਾ ਇੱਕ ਨਵਾਂ ਗੀਤ ਸੁਣਾਉਣ ਲੱਗੀ ਹਾਂ। ਜਦੋਂ ਰਾਂਝਾ ਰਾਂਝੇ ਨੂੰ ਉਹਦੀਆਂ ਭਰਜਾਈਆਂ ਮਿਹਣਾ ਮਾਰਦੀਆਂ ਨੇ, ਜਦੋਂ ਉਹਦੀ ਆਪਦੀ ਭਰਜਾਈ ਦੇ ਨਾਲ ਠਹਿਕਬਾਜੀ ਹੋ ਜਾਂਦੀ ਹੈ, ਉਹ ਤੋਂ ਕਹਿ ਦਿੰਦਾ ਉਹ ਕੋਈ ਗੱਲ, ਉਹ ਕਹਿੰਦੀ ਦੇਖੂੰਗੀ ਜਦੋਂ ਤੂੰ ਹੀਰ ਜੱਟੀ ਹੀਰ ਨੂੰ ਵਿਆਹ ਕੇ ਲਿਆਵੇਂਗਾ। ਫੇਰ ਉਦੋਂ ਉਹ ਸਹੁੰ ਖਾ ਕੇ ਘਰੋਂ ਨਿਕਲਦਾ ਹੁੰਦਾ ਵੀ ਮੈਂ ਹੀਰ ਨੂੰ ਹੀ ਵਿਆਹ ਕੇ ਘਰੇ ਵੜੂੰਗਾ, ਉਨਾ ਚਿਰ ਮੈਂ ਆਉਂਦਾ ਨਹੀਂ ਹੁਣ ਜਿੰਨਾ ਚਿਰ ਮੈਂ ਹੀਰ ਨੂੰ ਨਹੀਂ ਵਿਆਹ ਕੇ ਲਿਆਉਂਦਾ। ਸੋ ਜਦੋਂ ਫਿਰ ਹੀਰ ਦਾ ਵਿਆਹ ਹੋ ਜਾਂਦਾ ਸੈਦੇ ਨਾਲ, ਫੇਰ ਉਸ ਟਾਈਮ ਉਹ ਰਾਂਝਾ ਖੜਾ ਰੋਂਦਾ ਦੇਖਦਾ ਤੇ ਉਸ ਟਾਈਮ ਇਹ ਗੀਤ ਗਾਉਂਦਾ ਹੀਰ ਨੂੰ ਦਾ ਕਹਿੰਦਾ ਵੀ ਹੁਣ ਮੈਂ ਖਾਲੀ ਹੱਥ ਕਿਵੇਂ ਮੁੜ ਕੇ ਜਾਵਾਂ ਤਖ਼ਤ ਹਜ਼ਾਰੇ। ਤੇ ਬਹੁਤ ਸੋਹਣਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਬਾਰਾਂ ਸਾਲ ਮੈਂ ਵੇਲੇ ਗਾਹੇ, ਦੱਸ ਮੇਰੇ ਕਿਹੜੇ ਕੰਮ ਆਏ। ਬਾਰਾਂ ਸਾਲ ਮੈਂ ਵੇਲੇ ਗਾਹੇ, ਦੱਸ ਮੇਰੇ ਕਿਹੜੇ ਕੰਮ ਆਏ। ਫਿਰਾਂ ਸਿਆਲੀ ਵਾਂਗ ਸ਼ੁਦਾਈਆਂ, ਕੰਨ ਪੜਵਾਏ ਮੁੰਦਰਾਂ ਪਾਈਆਂ। ਵੇਲਿਆਂ ਦੇ ਵਿੱਚ ਹਾਲ ਦੁਹਾਈਆਂ, ਪਾਵਾਂ ਮੇਰੀਏ ਹੀਰੇ ਨੀ। ਖਾਲੀ ਹੱਥ ਕਿਵੇਂ ਤਖ਼ਤ ਹਜ਼ਾਰੇ ਜਾਵਾਂ ਮੇਰੀਏ ਹੀਰੇ ਨੀ। ਖਾਲੀ ਹੱਥ ਕਿਵੇਂ ਤਖ਼ਤ ਹਜ਼ਾਰੇ ਜਾਵਾਂ ਮੇਰੀਏ ਹੀਰੇ ਨੀ। ਐਵੇਂ ਗਈਆਂ ਸਭ ਤਦਬੀਰਾਂ, ਧੋਖਾ ਦੇ ਗਈਆਂ ਤਕਦੀਰਾਂ।
ਮੇ ਹੱਸਣ ਸਾਰੇ ਮੇਰੇ ਉੱਤੇ, ਗਲ ਵਿੱਚ ਮੇਰੇ ਪਾਟੀਆਂ ਲੀਰਾਂ, ਐਵੇਂ ਗਈਆਂ ਸਭ ਤਦਬੀਰਾਂ, ਧੋਖਾ ਦੇ ਗਈਆਂ ਤਕਦੀਰਾਂ। ਮੇਰੇ ਉੱਤੇ ਹੱਸਣ ਸਾਰੇ, ਗਲ ਮੇਰੇ ਵਿੱਚ ਪਾਟੀਆਂ ਲੀਰਾਂ। ਕੀਹਨੂੰ ਜਾ ਕੇ ਦਿਲ ਦਾ ਦਰਦ ਸੁਣਾਵਾਂ ਮੇਰੀਏ ਹੀਰੇ ਨੀ, ਖਾਲੀ ਹੱਥ ਕਿਵੇਂ ਤਖ਼ਤ ਹਜ਼ਾਰੇ ਜਾਵਾਂ ਮੇਰੀਏ ਹੀਰੇ ਨੀ, ਖਾਲੀ ਹੱਥ ਕਿਵੇਂ ਤਖ਼ਤ ਹਜ਼ਾਰੇ ਜਾਵਾਂ ਮੇਰੀਏ ਹੀਰੇ ਨੀ। ਚੁੱਪ ਰਹੀ ਤੂੰ ਕੁਝ ਨਾ ਬੋਲੀ, ਜਾ ਬੈਠੀ ਸੈਦੇ ਦੀ ਡੋਲੀ। ਖੇੜਿਆਂ ਦੇ ਘਰ ਖੁਸ਼ੀਆਂ ਖੇੜੇ, ਹੌਂਕੇ ਹੰਝੂ ਸਾਡੀ ਝੋਲੀ। ਚੁੱਪ ਰਹੀ ਤੂੰ ਕੁਝ ਨਾ ਬੋਲੀ, ਜਾ ਬੈਠੀ ਸੈਦੇ ਦੀ ਡੋਲੀ। ਖੇੜਿਆਂ ਦੇ ਘਰ ਖੁਸ਼ੀਆਂ ਖੇੜੇ, ਹੌਂਕੇ ਹੰਝੂ ਸਾਡੀ ਝੋਲੀ। ਬੈਠ ਟਿੱਲੇ ਤੇ ਰੋ ਰੋ ਮਾਰਾਂ ਧਾਹਾਂ ਮੇਰੀਏ ਹੀਰੇ ਨੀ, ਖਾਲੀ ਹੱਥ ਕਿਵੇਂ ਤਖ਼ਤ ਹਜ਼ਾਰੇ ਜਾਵਾਂ ਮੇਰੀਏ ਹੀਰੇ ਨੀ, ਖਾਲੀ ਹੱਥ ਕਿਵੇਂ ਤਖ਼ਤ ਹਜ਼ਾਰੇ ਜਾਵਾਂ ਮੇਰੀਏ ਹੀਰੇ ਨੀ।
ਰਾਂਝੇ ਤੋਂ ਹੁਣ ਜੀ ਨੀ ਹੋਣਾ, ਘੁੱਟ ਸਬਰ ਦਾ ਪੀ ਨੀ ਹੋਣਾ। ਲੀਰਾਂ ਲੀਰਾਂ ਕਰ ਗਈ ਦਿਲ ਨੂੰ, ਹੁਣ ਬਹੁਤਾ ਚਿਰ ਜੀ ਨੀ ਹੋਣਾ। ਰਾਂਝੇ ਤੋਂ ਹੁਣ ਜੀ ਨੀ ਹੋਣਾ, ਘੁੱਟ ਸਬਰ ਦਾ ਪੀ ਨੀ ਹੋਣਾ। ਲੀਰਾਂ ਲੀਰਾਂ ਕਰ ਗਈ ਦਿਲ ਨੂੰ, ਹੁਣ ਬਹੁਤਾ ਚਿਰ ਜੀ ਨੀ ਹੋਣਾ। ਅੱਜ ਦੀ ਰਾਤ ਹੀ ਮਰ ਜਾਂ ਤੂੰ ਹੁਣ, ਕਰੀਂ ਦੁਆਵਾਂ ਮੇਰੀਏ ਹੀਰੇ ਨੀ। ਖਾਲੀ ਹੱਥ ਕਿਵੇਂ ਤਖ਼ਤ ਹਜ਼ਾਰੇ ਜਾਵਾਂ ਮੇਰੀਏ ਹੀਰੇ ਨੀ। ਖਾਲੀ ਹੱਥ ਕਿਵੇਂ ਤਖ਼ਤ ਹਜ਼ਾਰੇ ਜਾਵਾਂ ਮੇਰੀਏ ਹੀਰੇ ਨੀ।